ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਮੈਨੂੰ ਮੇਰੀ ਕਿਸੇ ਭੈਣ ਨੇ ਭੇਜਿਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੌਖਾ ਡਿਜ਼ਾਈਨ ਹੈ। ਕਈ ਵਾਰ ਸੌਖੇ ਡਿਜ਼ਾਈਨ ਹੁੰਦੇ ਆ ਤੇ ਕਈਆਂ ਭੈਣਾਂ ਨੂੰ ਮਤਲਬ ਫੋਟੋ ਵੇਖ ਕੇ ਜਾਂ ਕਿਸੇ ਹੋਰ ਦੇ ਸਮਝਾਉਣ ਦੇ ਨਾਲ ਡਿਜ਼ਾਈਨ ਨਹੀਂ ਸਮਝ ਆਉਂਦਾ, ਤੇ ਭੈਣਾਂ ਮੈਨੂੰ ਫੋਟੋ ਭੇਜ ਦਿੰਦੀਆਂ ਨੇ। ਤੇ ਕਿਉਂਕਿ ਉਹ ਕੁਛ ਭੈਣਾਂ ਇੱਦਾਂ ਹੀ ਕਹਿੰਦੀਆਂ ਨੇ ਕਿ ਤੁਹਾਡਾ ਦੱਸਿਆ ਸਾਨੂੰ ਜਲਦੀ ਨਾਲ ਸਮਝ ਆ ਜਾਂਦਾ। ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਆ, ਸਿਰਫ ਉਲਟੀਆਂ ਤੇ ਸਿੱਧੀਆਂ ਸਲਾਈਆਂ ਬਣਨੀਆਂ ਨੇ। 12-12 ਕੁੰਡਿਆਂ ਦਾ ਡਿਜ਼ਾਈਨ ਆ। 12-12 ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਕੇ ਤੇ ਦੋ ਕੁੰਡੇ ਸਾਈਡ ਤੇ ਵਾਧੂ ਪਾ ਲੈਣੇ ਆ। ਡਿਜ਼ਾਈਨ ਬਿਲਕੁਲ ਪੂਰਾ ਆ ਜਾਏਗਾ ਤੇ ਬਹੁਤ ਪਿਆਰਾ ਡਿਜ਼ਾਈਨ ਲੱਗਦਾ ਆ। ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਦੇ ਕੋਟੀ ਸਵੈਟਰ ਤੇ ਪਾ ਕੇ ਰੈਡੀ ਕਰ ਸਕਦੇ ਜੇ ਤੇ ਕਿਸੇ ਵੀ ਕਲਰ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਜੇ। ਬਹੁਤ ਸੌਖਾ ਡਿਜ਼ਾਈਨ ਆ ਤੇ ਡਿਜ਼ਾਈਨ ਜਿਹੜਾ ਇਹ 12 ਸਲਾਈਆਂ ਵਿੱਚ ਹੀ ਬਣੇਗਾ। 12 ਕੁੰਡਿਆਂ ਦਾ ਡਿਜ਼ਾਈਨ ਆ, 12 ਸਲਾਈਆਂ ਵਿੱਚ ਡਿਜ਼ਾਈਨ ਬਣੇਗਾ, ਪਰ ਸਲਾਈਆਂ ਸਾਰੀਆਂ ਬਿਲਕੁਲ ਉਲਟੀਆਂ ਸਿੱਧੀਆਂ ਹੀ ਬਣਨੀਆਂ ਨੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਬਣੇਗਾ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਲਾਈ ਆ, ਸਿੱਧੇ ਪਾਸਿਓਂ ਪੂਰੀ ਸਲਾਈ ਆਪਾਂ ਸਿੱਧੀ ਬਣਾ ਲੈਣੀ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਉਲਟੀਆਂ ਸਿੱਧੀਆਂ ਸਲਾਈਆਂ ਹੀ ਬਣਨੀਆਂ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਬਣੇਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਇਸ ਡਿਜ਼ਾਈਨ ਦੇ ਨੀਚੇ ਤੁਸੀਂ ਬਾਰਡਰ ਜਿਹੜਾ ਉਹ ਜ਼ਰੂਰ ਬਣਾ ਲਿਓ, ਕਿਉਂਕਿ ਜੇਕਰ ਲੇਡੀਜ਼ ਕੋਟੀ ਤੇ ਪਾਉਣਾ ਹੋਏ ਕਈ ਵਾਰ ਆਪਾਂ ਬਾਰਡਰ ਨਹੀਂ ਬਣਾਉਂਦੇ, ਪਰ ਇਸ ਡਿਜ਼ਾਈਨ ਦੇ ਨੀਚੇ ਤੁਸੀਂ ਬਾਰਡਰ ਜਿਹੜਾ ਉਹ ਜ਼ਰੂਰ ਬਣਾ ਲਿਓ। ਪਹਿਲੀ ਸਿਲਾਈ ਆਪਾਂ ਸਿੱਧੀ ਬਣਾ ਲਈ ਆ, ਦੂਸਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਪੂਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਸਾਰੇ ਕੁੰਡੇ ਉਲਟੇ ਬਣਾ ਕੇ ਕੰਪਲੀਟ ਕਰ ਲਾਂਗੇ। ਸਾਡੀ ਦੂਸਰੀ ਸਿਲਾਈ ਵੀ ਬਣ ਗਈ ਉਲਟੇ ਪਾਸਿਓਂ। ਹੁਣ ਤੀਸਰੀ ਸਿਲਾਈ ਸਿੱਧੇ ਪਾਸਿਓਂ, ਇਹ ਵੀ ਆਪਾਂ ਪੂਰੀ ਸਿਲਾਈ ਜਿਹੜੀ ਆ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਹੈ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਉਲਟੀਆਂ ਸਿੱਧੀਆਂ ਹੀ ਸਿਲਾਈਆਂ ਬਣਨੀਆਂ, ਡਿਜ਼ਾਈਨ ਪਰ ਬਹੁਤ ਪਿਆਰਾ ਬਣੇਗਾ। ਤੇ ਬਣਿਆ ਹੋਇਆ ਡਿਜ਼ਾਈਨ ਤੁਸੀਂ ਵੇਖੋਗੇ ਤੇ ਵਾਕਿਆ ਤੁਹਾਨੂੰ ਪਸੰਦ ਆਏਗਾ ਕਿ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੈ। ਤੀਸਰੀ ਸਿਲਾਈ ਜਿਹੜੀ ਆ ਉਹ ਵੀ ਆਪਾਂ ਪੂਰੀ ਸਿੱਧੇ ਕੁੰਡਿਆਂ ਨਾਲ ਬਣਾ ਲਈ ਆ। ਤੇ ਐਂਡ ਤੱਕ ਡਿਜ਼ਾਈਨ ਵੇਖਿਓ, ਡਿਜ਼ਾਈਨ ਫਿਰ ਸਮਝ ਆਉਣਾ ਹੈ। ਜੇਕਰ ਬਾਅਦ ਵਿੱਚ ਛੱਡਤਾ ਤਾਂ ਡਿਜ਼ਾਈਨ ਬਿਲਕੁਲ ਸਮਝ ਨਹੀਂ ਆਏਗਾ। ਤਿੰਨ ਸਲਾਈਆਂ ਇਸ ਤਰ੍ਹਾਂ ਬਣਾ ਲਈਆਂ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਚੌਥੀ ਸਿਲਾਈ ਤੁਸੀਂ ਧਿਆਨ ਨਾਲ ਵੇਖਣੀ, ਚੌਥੀ ਤੇ ਪੰਜਵੀਂ ਸਿਲਾਈ ਜਿਹੜੀ ਆ ਉਹ ਤੁਸੀਂ ਧਿਆਨ ਨਾਲ ਵੇਖਣੀ ਆ। ਹੁਣ ਆਪਾਂ ਹਰ ਇੱਕ ਕੁੰਡੇ ਤੇ ਇਸ ਤਰ੍ਹਾਂ ਡਬਲ ਵਾਲ ਪਾ ਲੈਣਾ ਵਾ।
ਹਰ ਇੱਕ ਕੁੰਡੇ ਤੇ ਆਪਾਂ ਡਬਲ ਵਲ ਪਾ ਲੈਣਾ ਵਾ। ਜਿਹੜੀ ਪੰਜਵੀਂ ਸਿਲਾਈ ਆ, ਉਹਨੂੰ ਤੁਸੀਂ ਪੂਰਾ ਧਿਆਨ ਦੇ ਨਾਲ ਵੇਖਣਾ ਹੈ। ਪੰਜਵੀਂ ਸਿਲਾਈ ਦੇ ਵਿੱਚ ਸਾਰਾ ਡਿਜ਼ਾਈਨ ਜਿਹੜਾ ਸਾਡਾ ਬਣਨਾ ਹੈ। ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਦੋ ਦੋ ਵਲ ਪਾ ਲੈਣੇ ਉਲਟਾ ਬੁਣਦੇ ਹੋਏ। ਉਸ ਤਰ੍ਹਾਂ ਆਪਾਂ ਇਸ ਤਰ੍ਹਾਂ ਸਿੰਗਲ ਪਾਉਂਦੇ ਆ, ਇਸ ਤਰ੍ਹਾਂ ਆਪਾਂ ਦੋ ਵਲ ਪਾ ਲੈਣੇ ਆ। ਇਹ ਜਿਹੜੇ ਦੋ ਵਲ ਪਾਉਣੇ ਆ, ਇਹ ਆਪਾਂ ਕੁੰਡਿਆਂ ਨੂੰ ਲੂਜ਼ ਕਰਨ ਵਾਸਤੇ ਕਿ ਕੁੰਡੇ ਸਾਡੇ ਜਿਹੜੇ ਆ ਥੋੜੇ ਲੂਜ਼ ਹੋ ਜਾਣ। ਲਾਸਟ ਵਾਲੇ ਕੁੰਡੇ ਨੂੰ ਆਪਾਂ ਸਿੰਪਲ ਹੀ ਬਣਾ ਲੈਣਾ ਉਲਟਾ। ਇਹ ਸਾਡੀ ਚੌਥੀ ਸਿਲਾਈ ਬਣ ਗਈ। ਹੁਣ ਪੰਜਵੀਂ ਸਿਲਾਈ ਤੁਸੀਂ ਧਿਆਨ ਦੇ ਨਾਲ ਵੇਖਣੀ ਕਿ ਆਪਾਂ ਕੁੰਡਿਆਂ ਨੂੰ ਕਿਵੇਂ ਬਣਾਉਣਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਆਪਾਂ 6 ਕੁੰਡੇ ਲੂਜ਼ ਕਰਾਂਗੇ। 1, 2, 3, 4, 5, 6। 6 ਕੁੰਡੇ ਲੂਜ਼ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਵਾ, ਇਹ ਜਿਹੜੇ ਇੱਧਰ ਸਾਈਡ ਵਾਲੇ ਤਿੰਨ ਕੁੰਡੇ, ਫਿਰ ਆਪਾਂ ਇੱਧਰ ਵਾਲੀ ਸਿਲਾਈ ਤੇ ਇਹਨਾਂ ਨੂੰ ਪਾ ਲੈਣਾ। 6 ਕੁੰਡਿਆਂ ਨੂੰ ਲੂਜ਼ ਕਰਕੇ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲੈਣਾ ਵਾ। ਹੁਣ ਆਹ ਤਿੰਨ ਕੁੰਡੇ ਆਪਾਂ ਲੈਣੇ ਆ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਧਰ ਵਾਲੀ ਸਾਈਡ ਲੈ ਆਉਣਾ। ਤਿੰਨ ਕੁੰਡਿਆਂ ਨੂੰ ਇੱਧਰ ਵਾਲੀ ਸਾਈਡ ਲਿਆ ਕੇ ਉੱਪਰੋਂ ਦੀ ਲੰਘਾਉਣਾ ਇਹਨਾਂ ਨੂੰ ਤੇ ਇਹਨਾਂ 6 ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ 6 ਦੇ 6 ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। 6 ਕੁੰਡੇ ਆਪਾਂ ਇਸ ਤਰ੍ਹਾਂ ਕਰਕੇ ਸਿੱਧੇ ਬਣਾਤੇ। ਹੁਣ ਵੇਖੋ, ਜਿਹੜੇ ਅਗਲੇ 6 ਕੁੰਡੇ, ਉਹਨਾਂ ਨੂੰ ਆਪਾਂ ਕਿਵੇਂ ਕਰਨਾ। ਫਿਰ ਇਹਨਾਂ ਨੂੰ ਲੂਜ਼ ਕਰਨਾ। 1, 2, 3, 4, 5 ਤੇ 6। 6 ਕੁੰਡੇ ਹੁਣ ਆਪਾਂ ਲੂਜ਼ ਕਰ ਲਏ ਆ। ਆਹ ਵੇਖੋ, ਹੁਣ ਜਿਹੜੇ ਆਪਾਂ ਆਹ ਵਾਲੇ, ਪਹਿਲਾਂ ਆਪਾਂ ਇੱਧਰ ਵਾਲੇ ਤਿੰਨ ਕੁੰਡੇ ਇੱਧਰ ਸਾਈਡ ਕੀਤੇ ਸੀ, ਹੁਣ ਆਪਾਂ ਇੱਧਰ ਵਾਲੇ ਜਿਹੜੇ ਤਿੰਨ ਕੁੰਡੇ ਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਇਹਨਾਂ ਦੇ ਉੱਪਰੋਂ ਦੀ ਟਪਾਉਣਾ। ਆ ਵੇਖੋ, ਇਸ ਤਰੀਕੇ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਇੱਥੇ ਸਿਲਾਈ ਤੇ ਪਾਤਾ ਤੇ 6 ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ। 1, 2, 3, 4, 5 ਤੇ 6। 6 ਕੁੰਡਿਆਂ ਨੂੰ ਇਸ ਤਰ੍ਹਾਂ ਸਿੱਧੇ ਬਣਾਤਾ। ਹੁਣ ਅਗਲੇ ਫੇਰ 6 ਕੁੰਡੇ ਆਪਾਂ ਲੂਜ਼ ਕਰਨੇ। 1, 2, 3, 4, 5 ਤੇ 6। ਹੁਣ ਇਹਨਾਂ ਨੂੰ ਆਪਾਂ ਫਿਰ ਇੱਧਰ ਵਾਲੀ ਸਿਲਾਈ ਤੇ ਪਾ ਲਿਆ। ਇਹਨਾਂ ਨੂੰ ਇੱਧਰ ਵਾਲੀ ਸਿਲਾਈ ਤੇ ਪਾ ਕੇ ਆਹ ਜਿਹੜੇ ਤਿੰਨ ਕੁੰਡੇ ਆ, ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਟਪਾ ਕੇ ਇੱਧਰ ਲੈ ਆਉਣਾ ਤੇ 6 ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ। 1, 2, 3, 4, 5, 6, ਲਾਸਟ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਇਹ ਸਾਡੀ ਡਿਜ਼ਾਈਨ ਦੀ ਹੁਣ ਪੰਜਵੀਂ ਸਿਲਾਈ ਬਣ ਗਈ ਹੈ। ਛੇਵੀਂ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਕੇ ਕੰਪਲੀਟ ਕਰ ਲੈਣਾ। ਇਹ ਸਾਡੀਆਂ 6 ਸਿਲਾਈਆਂ ਬਣ ਗਈਆਂ। ਹੁਣ ਅਗਲੀਆਂ 6 ਸਿਲਾਈਆਂ ਵੀ ਤੁਸੀਂ ਧਿਆਨ ਦੇ ਨਾਲ ਵੇਖਣੀਆਂ, ਡਿਜ਼ਾਈਨ ਤੁਹਾਨੂੰ ਫੇਰ ਹੀ ਸਮਝ ਆਏਗਾ, ਨਹੀਂ ਤੇ ਡਿਜ਼ਾਈਨ ਜਿਹੜਾ ਉਹ ਤੁਹਾਡੇ ਕੋਲ ਗਲਤ ਹੋ ਸਕਦਾ ਹੈ। ਹੁਣ ਜਿਵੇਂ ਆਪਾਂ ਸਿੱਧੀਆਂ ਉਲਟੀਆਂ 3 ਸਿਲਾਈਆਂ ਪਹਿਲਾਂ ਬਣਾਈਆਂ, ਇਸੇ ਤਰ੍ਹਾਂ ਹੁਣ ਆਪਾਂ ਸਿੱਧੀਆਂ ਉਲਟੀਆਂ 3 ਸਿਲਾਈਆਂ ਬਣਾਉਣੀਆਂ। ਇਸ ਤਰ੍ਹਾਂ ਫੇਰ ਆਪਾਂ 3 ਸਿਲਾਈਆਂ ਜਿਹੜੀਆਂ ਬਣਾ ਲੈਣੀਆਂ ਵਾ। ਇੱਕ ਆਪਾਂ ਸਿੱਧੀ ਬਣਾ ਲਈ ਆ, ਹੁਣ ਇੱਕ ਉਲਟੀ ਬਣਾਵਾਂਗੇ, ਫੇਰ ਇੱਕ ਸਿੱਧੀ ਸਿਲਾਈ ਬਣਾਵਾਂਗੇ ਤੇ ਫੇਰ ਆਪਾਂ ਉਸੇ ਤਰ੍ਹਾਂ ਵਾਲ ਪਾਉਣੇ ਆ ਜਿਵੇਂ ਆਪਾਂ ਪਹਿਲਾਂ ਆਪਣੀ ਚੌਥੀ ਸਿਲਾਈ ਦੇ ਵਿੱਚ ਵਾਲ ਪਾਏ ਸੀ। ਹੁਣ ਇਹ ਸਾਡੀ ਸਿਲਾਈ ਬਣ ਰਹੀ ਆ ਅੱਠਵੀਂ ਸਿਲਾਈ। ਹੁਣ ਆਪਾਂ ਫੇਰ ਆਪਣੀ 10ਵੀਂ ਸਿਲਾਈ ਦੇ ਵਿੱਚ ਵਾਲ ਪਾਉਣੇ ਆ। ਅੱਠਵੀਂ ਸਿਲਾਈ ਬਣ ਗਈ। ਹੁਣ ਆਪਾਂ ਬਣਾ ਰਹੇ ਹਾਂ ਨੌਵੀਂ ਸਿਲਾਈ ਸਿੱਧੇ ਪਾਸਿਓਂ। ਨੌਵੀਂ ਸਿਲਾਈ ਸਿੱਧੇ ਪਾਸਿਓਂ ਆਪਾਂ ਪੂਰੀ ਸਿੱਧੀ ਬਣਾ ਲੈਣੀ ਆ। ਹੁਣ ਜਦੋਂ ਆਪਾਂ ਆਏ 10ਵੀਂ ਸਿਲਾਈ ਦੇ ਵਿੱਚ, ਫੇਰ ਆਪਾਂ ਉਸੇ ਤਰ੍ਹਾਂ ਵਾਲ ਪਾਉਣੇ ਨੇ ਜਿਵੇਂ ਆਪਾਂ ਪਹਿਲਾਂ ਵਾਲ ਪਾਏ ਸੀਗੇ ਆਪਣੀ ਚੌਥੀ ਸਿਲਾਈ ਦੇ ਵਿੱਚ। ਮੈਂ ਥੋੜ੍ਹੀ ਜਲਦੀ ਜਲਦੀ ਬਣਾ ਰਹੀ ਹਾਂ ਤਾਂ ਕਿ ਵੀਡੀਓ ਜਿਹੜੀ ਆ ਬਹੁਤੀ ਲੰਬੀ ਨਾ ਹੋ ਜੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ 10ਵੀਂ ਸਿਲਾਈ ਤੇ ਉਲਟੇ ਪਾਸੇ। ਫਿਰ ਪਹਿਲਾ ਕੁੰਡਾ ਉਤਾਰ ਲਿਆ ਤੇ ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਦੋ ਦੋ ਵਾਲ ਪਾ ਲੈਣੇ ਆ। ਤੇ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਤਰ੍ਹਾਂ ਦੇ ਵੀ ਕੋਟੀ ਸਵੈਟਰ ਤੇ ਬਣਾਓਗੇ ਤੇ ਡਿਜ਼ਾਈਨ ਬਹੁਤ ਸੋਹਣਾ ਲੱਗੇਗਾ। ਉੱਪਰ ਮੈਂ ਫੋਟੋ ਵੀ ਲਗਾਤੀ ਹੈ ਜਿਹੜੀ ਮੇਰੀ ਭੈਣ ਨੇ ਮੈਨੂੰ ਭੇਜੀ ਹੋਈ ਸੀ, ਤੁਸੀਂ ਉਹ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਆਪਾਂ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰ ਰਹੇ ਹਾਂ। ਹੁਣ ਆਪਾਂ ਫੇਰ ਪੂਰੀ ਸਿਲਾਈ ਦੇ ਵਿੱਚ ਦੋ ਦੋ ਵਾਲ ਪਾ ਲਏ ਨੇ, ਦੋ ਦੋ ਵਾਲ ਪਾ ਲੈਣੇ ਆ। ਹਰ ਇੱਕ ਕੁੰਡੇ ਨੂੰ ਆਪਾਂ ਕੋਈ ਵੀ ਕੁੰਡਾ ਖਾਲੀ ਨਹੀਂ ਛੱਡਣਾ।
ਲਾਸਟ ਵਾਲਾ ਕੁੰਡਾ ਉਸ ਤਰ੍ਹਾਂ ਹੀ ਬਣਾ ਲੈਣਾ ਸਿੰਪਲ ਹੀ। ਹੁਣ ਆਪਾਂ ਆ ਗਏ ਸਿੱਧੇ ਪਾਸੇ ਡਿਜ਼ਾਈਨ ਦੀ 11ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ। ਹੁਣ 6 ਕੁੰਡੇ ਲੂਜ਼ ਕਰਾਂਗੇ। 1, 2, 3, 4, 5, 6। 6 ਕੁੰਡੇ ਲੂਜ਼ ਕਰਨ ਤੋਂ ਬਾਅਦ ਪਹਿਲਾਂ ਆਪਾਂ ਇਸ ਸਾਈਡ ਨੂੰ ਇਹਨਾਂ ਨੂੰ ਫੋਲਡ ਕੀਤਾ ਸੀ। ਹੁਣ ਆਪਾਂ ਆਹ ਵਾਲੇ ਕੁੰਡੇ ਜਿਹੜੇ ਤਿੰਨ ਆ, ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ ਸਿਲਾਈ ਦੇ ਵਿੱਚ ਤੇ ਆਹ ਵਾਲੇ ਜਿਹੜੇ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਇਹਨਾਂ ਦੇ ਵਿੱਚੋਂ ਦੀ ਇਸ ਤਰ੍ਹਾਂ ਲੰਘਾ ਦੇਣਾ। ਫਿਰ 6 ਕੁੰਡਿਆਂ ਨੂੰ ਆਪਾਂ ਸਿੱਧੇ ਬਣਾਉਣਾ। 1, 2, 3, 4, 5, 6। ਹੁਣ ਆਹ ਵਾਲੇ ਕੁੰਡਿਆਂ ਨੂੰ ਆਪਾਂ ਇੱਧਰ ਨੂੰ ਮੋੜਿਆ ਹੈ। ਹੁਣ ਜਿਹੜੇ ਆਹ ਕੁੰਡੇ ਨੂੰ ਆਪਾਂ ਵੇਖੋ ਕਿਵੇਂ ਮੋੜਨਾ। 1, 2, 3, 4, 5, 6। 6 ਕੁੰਡੇ ਲੂਜ਼ ਕਰ ਲਏ। ਇਹਨਾਂ ਨੂੰ ਹੁਣ ਬੈਕ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ। ਹੁਣ ਤਿੰਨ ਕੁੰਡੇ ਜਿਹੜੇ ਆਪਾਂ ਇੱਧਰੋਂ ਚੁੱਕ ਕੇ ਤੇ ਐਸ ਸਾਈਡ ਨੂੰ ਲੈ ਆਉਣੇ ਆ ਇਸ ਤਰ੍ਹਾਂ। ਹੁਣ ਵੇਖੋ, ਇਹਨਾਂ ਨੂੰ ਸਿੱਧੇ ਬਣਾ ਦੇਣਾ। ਇੱਕ ਗਿਣ ਕੇ ਬਣਾਉਣੇ ਆ ਕੁੰਡੇ, ਕੋਈ ਵੀ ਕੁੰਡਾ ਵੱਧ ਘੱਟ ਨਾ ਜਾਵੇ। 6 ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ। ਹੁਣ ਫੇਰ ਆਹ ਵਾਲੇ ਕੁੰਡੇ ਆਪਾਂ ਲੂਜ਼ ਕਰਾਂਗੇ। 1, 2, 3, 4, 5, 6। ਹੁਣ ਇਹਨਾਂ ਨੂੰ ਆਪਾਂ ਫੇਰ ਇੱਧਰ ਵਾਲੀ ਸਾਈਡ ਨੂੰ ਲਿਆਉਣਾ। ਇੱਕ ਵਾਰ ਆਪਾਂ ਕੁੰਡਿਆਂ ਨੂੰ ਉੱਧਰ ਵਾਲੀ ਸਾਈਡ ਲਿਆਉਣਾ, ਇੱਕ ਵਾਰੀ ਉੱਧਰ ਵਾਲੀ ਸਾਈਡ, ਪਰ ਧਿਆਨ ਰੱਖਣਾ ਆ ਵੀ ਆਪਾਂ ਕਿਹੜੇ ਕੁੰਡੇ ਉੱਧਰ ਖੜਨੇ, ਕਿਹੜੇ ਕੁੰਡੇ ਉੱਧਰ ਖੜਨੇ। ਅਟੇ ਸਟੇ ਕੁਛ ਨਹੀਂ ਕਰਨਾ। ਇੱਕ ਵਾਰ ਆਪਾਂ ਕੁੰਡੇ ਜਿਹੜੇ ਆ ਉਹ ਬਾਹਰ ਨੂੰ ਕੱਢਣੇ, ਇੱਕ ਵਾਰ ਆਪਾਂ ਕੁੰਡੇ ਅੰਦਰ ਵਾਲੀ ਸਾਈਡ ਨੂੰ ਕੱਢਣੇ ਆ। ਜਦੋਂ ਡਿਜ਼ਾਈਨ ਪੂਰਾ ਬਣ ਜਾਏਗਾ, ਫਿਰ ਤੁਹਾਨੂੰ ਆਪਣੇ ਆਪ ਹੀ ਸਮਝ ਲੱਗ ਜਾਣਾ। ਇਹ 6 ਕੁੰਡੇ ਆਪਾਂ ਹੁਣ ਸਿੱਧੇ ਬਣਾ ਲਏ। ਲਾਸਟ ਵਾਲਾ ਕੁੰਡਾ ਵੀ ਸਿੱਧਾ। ਕੁੰਡੇ ਸਾਰੇ ਇਹਦੇ ਵਿੱਚ ਸਿੱਧੇ ਹੀ ਬਣਨੇ ਆ। ਹੁਣ 12ਵੀਂ ਸਿਲਾਈ ਆਪਾਂ ਪੂਰੇ ਉਲਟੇ ਕੁੰਡਿਆਂ ਦੇ ਨਾਲ ਬਣਾ ਕੇ ਤੇ ਤਿਆਰ ਕਰ ਲੈਣੀ ਆ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਕੇ ਤੇ ਆਪਣਾ ਡਿਜ਼ਾਈਨ ਜਿਹੜਾ ਉਹ ਕੰਪਲੀਟ ਕਰ ਲਾਂਗੇ। ਤੇ ਜਿਹੜੀਆਂ ਭੈਣਾਂ ਐਂਡ ਤੱਕ ਵੀਡੀਓ ਦੇਖਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਵਿੱਚ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੇਖੋ, ਇਹ ਇਸ ਤਰੀਕੇ ਦੇ ਨਾਲ ਡਿਜ਼ਾਈਨ ਬਣਨਾ। ਜਦੋਂ ਡਿਜ਼ਾਈਨ ਸਾਡਾ ਅੱਗੇ ਤੋਂ ਅੱਗੇ ਬਣਦਾ ਜਾਏਗਾ ਤੇ ਉੱਪਰ ਤੁਸੀਂ ਫੋਟੋ ਵਿੱਚ ਦੇਖ ਹੀ ਰਹੇ ਹੋ ਵੀ ਡਿਜ਼ਾਈਨ ਜਿਹੜਾ ਕਿਵੇਂ ਦਾ ਬਣਦਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਬਾਕਸ ਬਣ ਜਾਂਦੇ। ਪਹਿਲਾਂ ਇੱਧਰ ਨੂੰ ਖੁੱਲ੍ਹਿਆ ਡਿਜ਼ਾਈਨ, ਆਹ ਵਾਲਾ ਡਿਜ਼ਾਈਨ ਜਿਹੜਾ ਬੰਦ ਹੋਇਆ, ਹੁਣ ਇੱਧਰ ਵਾਲਾ ਜਿਹੜਾ ਬੰਦ ਹੋਇਆ, ਇੱਧਰ ਵਾਲਾ ਖੁੱਲ੍ਹ ਗਿਆ। ਇਸ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਸਾਡਾ ਡਿਜ਼ਾਈਨ ਜਿਹੜਾ, ਮੈਂ ਇੱਥੇ ਦੋਨੋਂ ਤਰ੍ਹਾਂ ਦਾ ਬਣਾ ਕੇ ਵਿਖਾਤਾ। ਵੈਸੇ ਇੱਧਰ ਹੋਰ ਇੱਕ ਵਾਰੀ 12 ਕੁੰਡੇ ਪੈਂਦੇ ਤੇ ਫਿਰ ਇੱਧਰ ਵੀ ਜਿੰਨਾ ਡਿਜ਼ਾਈਨ ਇੱਥੇ ਬਣਿਆ ਓਨਾ ਇੱਧਰ ਵੀ ਬਣਨਾ ਸੀ, ਪਰ ਮੈਂ ਇਸ ਲਈ ਤੁਹਾਨੂੰ ਦਿਖਾਇਆ ਹੈ ਕਿ ਤੁਸੀਂ ਦੋਨੋਂ ਤਰੀਕਿਆਂ ਦੇ ਨਾਲ ਹੀ ਡਿਜ਼ਾਈਨ ਨੂੰ, ਮਤਲਬ ਖੁੱਲ੍ਹਣ ਵਾਲਾ ਪਹਿਲਾਂ ਵੀ ਬਣਾ ਸਕਦੇ ਜੇ, ਬੰਦ ਹੋਣ ਵਾਲਾ ਪਹਿਲਾਂ ਵੀ। ਇੱਥੇ ਬੰਦ ਹੋਣ ਵਾਲਾ ਬਣ ਗਿਆ, ਇੱਥੇ ਖੁੱਲ੍ਹਣ ਵਾਲਾ ਬਣ ਗਿਆ। ਤੁਸੀਂ ਕਿਸੇ ਤਰੀਕੇ ਦੇ ਨਾਲ ਵੀ ਡਿਜ਼ਾਈਨ ਨੂੰ ਬਣਾ ਕੇ ਰੈਡੀ ਕਰ ਸਕਦੇ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।